ਪਾਤੜਾਂ ਇਲਾਕੇ ਅੰਦਰ ਚਿਕਨਗੁਨੀਆ ਅਤੇ ਡੇਂਗੂ ਦੀ ਰੋਕਥਾਮ ਲਈ ਢੁਕਵੇਂ ਪ੍ਰਬੰਧ ਕਰਕੇ ਗਲੀਆਂ, ਨਾਲੀਆਂ ਅਤੇ ਘਰਾਂ ਵਿੱਚ ਖੜ੍ਹੇ ਪਾਣੀ ਨੂੰ ਖਤਮ ਕਰਨ ਦੇ ਨਾਲ-ਨਾਲ ਡੇਂਗੂ ਦਾ ਲਾਰਵਾ ਨਸ਼ਟ ਕਰਨ ਦਾ ਫੌਰੀ ਕਦਮ ਚੁੱਕਿਆ ਜਾਵੇਗਾ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਬੁਲਾ ਕੇ ਮੀਟਿੰਗ ਕਰਦੇ ਹੋਏ ਐਸਡੀਐਮ ਪਾਤੜਾਂ ਸ੍ਰੀ ਅਸ਼ੋਕ ਕੁਮਾਰ ਨੇ ਕੀਤਾ। ਉਹਨਾਂ ਕਿਹਾ ਕਿ ਸਿਹਤ ਵਿਭਾਗ ਤੋਂ ਇਲਾਵਾ ਨਗਰ ਕੌਂਸਲ, ਬੀਡੀਓ ਦਫ਼ਤਰ ਅਤੇ ਮੈਡੀਕਲ ਅਧਿਕਾਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਹਨ। ਇਸ ਲੜੀ ਤਹਿਤ ਹਰ ਘਰ ਵਿੱਚ ਰੱਖੇ ਕੂਲਰ, ਫਰਿੱਜ ਤੋਂ ਇਲਾਵਾ ਹੋਰ ਕਿਸੇ ਥਾਂ ਖੜ੍ਹੇ ਪਾਣੀ ਨੂੰ ਨਸ਼ਟ ਕਰਨ ਦੇ ਨਾਲ ਨਾਲ। ਸਰ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀਗਾ? ਵੱਖ-ਵੱਖ ਅਧਿਕਾਰੀਆਂ ਨੂੰ ਇੱਥੇ ਬੁਲਾਇਆ, ਮੀਟਿੰਗ ਕੀਤੀ ਹੈ ਤੁਸੀਂ, ਅੱਜ ਦੀ ਮੀਟਿੰਗ ਦਾ ਏਜੰਡਾ ਕੀ ਸੀ ਸਰ? ਨਮਸਕਾਰ ਸਰ।
ਅੱਜ ਜਿਹੜਾ ਇਹ ਬੁਖਾਰ ਚੱਲ ਰਿਹਾ ਹੈਗਾ ਜਾਂ ਡੇਂਗੂ ਸਪਰੈਡ ਹੋ ਰਿਹਾ, ਉਹਦੀ ਰੋਕਥਾਮ ਦੇ ਲਈ ਇੱਕ ਮੀਟਿੰਗ ਬੁਲਾਈ ਗਈ ਹੈਗੀ ਆ। ਇਸ ਮੀਟਿੰਗ ਦੇ ਵਿੱਚ ਤਿੰਨ ਮਹਿਕਮਿਆਂ ਨੇ ਜਿਹੜਾ ਪਾਰਟ ਲਿਆ ਹੈਗਾ। ਇਹਦੇ ਵਿੱਚ B D P office, S M office ਅਤੇ ਈ ਓ ਆਫਿਸ। ਇਹਨਾਂ ਵੱਲੋਂ ਈ ਓ ਸਾਹਿਬ, ਐਸ ਐਮ ਓ ਸਾਹਿਬ ਅਤੇ ਆਪਣੇ ਬੀ ਡੀ ਓ ਸਾਹਿਬ ਦੇ ਨੁਮਾਇੰਦੇ ਹਾਜ਼ਰ ਹੋਏ ਨੇ ਇੱਥੇ ਮੀਟਿੰਗ ਦੇ ਵਿੱਚ, ਅਤੇ ਇਹਨਾਂ ਨੂੰ ਇਹ ਡਾਇਰੈਕਸ਼ਨ ਦਿੱਤੀ ਗਈ ਹੈ ਵੀ ਜਿੱਥੇ ਕਿਤੇ ਹੋਟਸਪੋਟ ਲੱਗਦਾ ਹੈਗਾ ਜਾਂ ਜਿੱਥੇ ਕਿਤੇ ਲੱਗਦਾ ਵੀ ਕੋਈ ਡੇਂਗੂ ਦਾ ਕੇਸ ਆਉਂਦਾ ਪੀੜਤ ਦਾ, ਤਾਂ ਉਸ ਘਰ ਦੇ ਵਿੱਚ ਜਾ ਕੇ, ਅੰਦਰ ਤੱਕ ਜਾ ਕੇ ਸਪੈਸ਼ਲ ਉਹਦੀ ਚੈਕਿੰਗ ਕੀਤੀ ਜਾਵੇ। ਜੇ ਕੋਈ ਲਾਰਵਾ ਪਾਇਆ ਜਾਂਦਾ ਹੈਗਾ, ਉਹਨੂੰ ਉੱਥੇ ਹੀ ਦਵਾਈ ਪਾ ਕੇ ਖਤਮ ਕੀਤਾ ਜਾਵੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਇਸ ਦੇ ਨਾਲ ਨਾਲ ਜਿਹੜੀ ਫੋਗਿੰਗ ਆ, ਉਹ ਵੀ ਕੀਤੀ ਜਾਵੇ। ਫੋਗਿੰਗ ਦੇ ਵਿੱਚ ਜਿਹੜੀ ਪ੍ਰੋਪਰ ਦਵਾਈ ਜਿਹੜੀ ਪੈਂਦੀ ਹੈ ਵਿੱਚ, ਜਿੰਨੀ ਮਿਕਦਾਰ ਪਾਣੀ ਆ, ਉਹ ਪਾ ਕੇ ਫੋਗਿੰਗ ਕੀਤੀ ਜਾਵੇ, ਤਾਂ ਜੋ ਮੱਛਰ ਜਿਹੜਾ ਮਰ ਜਾਵੇ ਅਤੇ ਅੱਗੇ ਜਿਹੜਾ ਹੈਗਾ ਲਾਰਵਾ ਦਾ ਨਾ ਫੈਲੇ, ਕਿਸੇ ਨੂੰ ਨੁਕਸਾਨ ਨਾ ਪਹੁੰਚਾਵੇ ਅਤੇ ਆਪਣਾ ਤੰਦਰੁਸਤ ਰਹੀਏ। ਅਸੀਂ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਵੀ ਜਿਹੜੀ ਆਪਣੀ ਜਿਹੜੀ ਹੈਗੀ ਆ ਆਲੇ ਦੁਆਲੇ ਨੂੰ ਸਾਫ਼ ਰੱਖੀਏ, ਤਾਂ ਜੋ ਕੋਈ ਵੀ ਬਿਮਾਰੀ ਨਾ ਫੈਲੇ ਜੀ।
ਸਰ, ਇਸ ਵਾਰ ਜਿਹੜੇ ਕਿ ਗਲੀਆਂ ਨਾਲੀਆਂ ਦੇ ਵਿੱਚ ਕੋਈ ਦਵਾਈ ਛਿੜਕਾਅ ਹੁੰਦਾ ਸੀਗਾ, ਉਹ ਦਵਾਈ ਦਾ ਛਿੜਕਾਅ ਨਹੀਂ ਹੋਇਆ ਔਰ ਫੋਗਿੰਗ ਵੀ ਕਾਫੀ ਘੱਟ ਹੋਈ ਆ, ਕਿਉਂਕਿ ਉਹਨਾਂ ਦੀ ਵੀ ਥੋੜ੍ਹੀ ਨਗਰ ਕੌਂਸਲ ਦੀ ਵੀ ਇਹ ਜਿਹੜੀ ਅਣਗਹਿਲੀ ਲੱਗਦੀ ਆ, ਤਾਂ ਇਹਨਾਂ ਵਾਸਤੇ ਵੀ ਕਿਸ ਤਰ੍ਹਾਂ ਦੀਆਂ ਹਦਾਇਤਾਂ ਉਹਨਾਂ ਨੂੰ ਜਾਰੀ ਕੀਤੀਆਂ ਜੀ?
ਨਗਰ ਕੌਂਸਲ ਦੀ ਕੋਈ ਅਣਗਹਿਲੀ ਹੈ ਨਹੀਂ ਜੀ। ਸਾਡੇ ਕੋਲ ਇਹਨਾਂ ਕੋਲ ਰੋਸਟਰ ਲੱਗਿਆ ਰਜਿਸਟਰ ਨਾਲ ਪ੍ਰੋਪਰ, ਅਤੇ ਡੇਲੀ ਜਿਹੜੀ ਹੈ, ਦੱਸੋ ਜੀ, ਡੇਲੀ ਤੁਹਾਡੇ ਵੱਲੋਂ ਜਿਹੜੀ ਹੈਗੀ ਆ ਫੋਗਿੰਗ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਪਿੰਡ ਪਿੰਡਾਂ ਦੇ ਵਿੱਚ ਵੀ ਕੀਤੀ ਜਾਂਦੀ ਹੈ, ਜਿੱਥੇ ਹੋਰ ਉੱਥੇ ਵੀ ਕੀਤੀ ਜਾ ਰਹੀ ਹੈ।
ਆਮ ਪਬਲਿਕ ਨੂੰ ਕੀ ਹਦਾਇਤਾਂ ਜੀ?
ਆਮ ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਜੀ, ਜਿਹੜੀ ਆਪਣੇ ਆਲੇ ਦੁਆਲੇ ਸਫਾਈ ਰੱਖੀਏ ਆਪਾਂ। ਕਿਤੇ ਵੀ ਘਰ ਦੇ ਵਿੱਚ, ਗਮਲੇ ਦੇ ਵਿੱਚ, ਕੋਈ ਫਰਿੱਜ ਜਿਹੜਾ ਹੈਗਾ ਜਾਂ ਕਿਤੇ ਹੋਰ ਪਾਣੀ ਜਿੱਥੇ ਰੁਕਦਾ ਹੈਗਾ, ਉੱਥੇ ਪਾਣੀ ਸਾਫ਼ ਪਾਣੀ ਖੜ੍ਹਾ ਨਾ ਹੋਣ ਦਿੱਤਾ ਜਾਵੇ, ਬਿਲਕੁਲ ਵੀ ਸਾਫ਼ ਰੱਖਿਆ ਜਾਵੇ, ਤਾਂ ਜੋ ਡੇਂਗੂ ਦਾ ਲਾਰਵਾ ਉੱਥੇ ਨਾ ਪਨਪ ਸਕੇ ਅਤੇ ਅੱਗੇ ਜਿਹੜੀ ਹੈਗੀ ਹੈ ਬੁਖਾਰ ਜਾਂ ਕੋਈ ਹੋਰ ਜਿਹੜੀ ਫੈਲਦਾ ਹੈਗਾ ਫੀਵਰ, ਉਹ ਨਾ ਫੈਲੇ ਜੀ ਅਤੇ ਆਪਾਂ ਤੰਦਰੁਸਤ ਰਹੀਏ ਜੀ।